ਵਾਹਿਗੁਰੂ ਜੀ, ਕੱਲ੍ਹ ਆਪਾਂ ਇੱਥੋਂ ਤੱਕ ਸਰਵਣ ਕੀਤਾ ਸੀ ਕਿ ਗੁਰੂ ਸਾਹਿਬ ਨੇ ਇਸ ਸਮੇਂ ਰਣਜੀਤ ਨਗਾਰਾ ਬਣਾਇਆ ਸੀ ਅਤੇ ਆਪਣੀ ਫੌਜ ਰੱਖਣੀ ਸ਼ੁਰੂ ਕਰ ਦਿੱਤੀ ਸੀ। ਇਸ ਤੇ ਪਹਾੜੀ ਰਾਜਿਆਂ ਨੂੰ ਫਿਕਰ ਹੋਇਆ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤਾਂ ਸਭ ਤੋਂ ਵੱਡਾ ਰਾਜਾ ਬਣਨਾ ਚਾਹੁੰਦੇ ਹਨ। ਇਸ ਤਰ੍ਹਾਂ ਪਹਾੜੀ ਰਾਜੇ ਗੁਰੂ ਸਾਹਿਬ ਨੂੰ ਸ਼ੱਕ ਦੀ ਨਿਗਾਹ ਨਾਲ ਵੇਖਣ ਲੱਗੇ। ਗੁਰੂ ਸਾਹਿਬ ਸਿੱਖਾਂ ਵਿੱਚ ਬਹਾਦਰੀ ਦੀ ਭਾਵਨਾ ਭਰਨਾ ਚਾਹੁੰਦੇ ਸਨ। ਭੀਮ ਚੰਦ ਉਚੇਚਾ ਸ੍ਰੀ ਅਨੰਦਪੁਰ ਸਾਹਿਬ ਵੇਖਣ ਵਾਸਤੇ ਆਇਆ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਿਸ ਤਰ੍ਹਾਂ ਰਹਿੰਦੇ ਹਨ। ਉਹਨਾਂ ਦਿਨਾਂ ਦੇ ਵਿੱਚ ਹੀ ਕਾਬਲ ਤੋਂ ਇੱਕ ਸਿੱਖ ਦੁਨੀ ਚੰਦ ਨੇ ਗੁਰੂ ਸਾਹਿਬ ਵਾਸਤੇ ਪਸ਼ਮੀਨੇ ਦਾ ਤੰਬੂ ਭੇਟ ਕੀਤਾ ਸੀ। ਉਸ ਤੰਬੂ ਸਮੇਤ ਰਾਜਾ ਰਤਨ ਰਾਏ ਦੇ ਲਿਆਂਦੇ ਤੋਹਫ਼ੇ ਭੀਮ ਚੰਦ ਨੂੰ ਵਿਖਾਏ ਗਏ, ਜਿਨ੍ਹਾਂ ਦੇ ਵਿੱਚ ਪੰਜ ਕਲਾ ਸ਼ਸਤਰ ਅਤੇ ਪ੍ਰਸਾਦੀ ਹਾਥੀ ਅਤੇ ਉੱਨੀ ਕੱਪੜੇ ਦੀ ਕਢਾਈ ਕੀਤਾ ਹੋਇਆ ਸ਼ਾਮਿਆਨਾ ਵਿਖਾਇਆ। ਭੀਮ ਚੰਦ ਨੇ ਵਾਪਸ ਜਾ ਕੇ ਆਪਣੇ ਵਜ਼ੀਰ ਭੇਜਿਆ ਅਤੇ ਗੁਰੂ ਸਾਹਿਬ ਕੋਲੋਂ ਪ੍ਰਸਾਦੀ ਹਾਥੀ ਮੰਗਿਆ, ਜੋ ਗੁਰੂ ਸਾਹਿਬ ਨੇ ਦੇਣ ਤੋਂ ਇਨਕਾਰ ਕਰ ਦਿੱਤਾ। ਗੁਰੂ ਸਾਹਿਬ ਨੇ ਉਸ ਨੂੰ ਕਿਹਾ, ਜਿਸ ਨੇ ਪ੍ਰਸਾਦੀ ਹਾਥੀ ਦਿੱਤਾ ਹੈ, ਉਸ ਨੇ ਕਿਹਾ ਹੈ ਕਿ ਇਹ ਹਾਥੀ ਅੱਗੇ ਕਿਸੇ ਨੂੰ ਨਹੀਂ ਦੇਣਾ। ਮੈਂ ਉਸ ਨਾਲ ਇਹ ਵਾਅਦਾ ਕੀਤਾ ਹੈ, ਹੁਣ ਮੈਂ ਉਸ ਦੇ ਉਲਟ ਨਹੀਂ ਕਰ ਸਕਦਾ। ਭੀਮ ਚੰਦ ਨੇ ਸੋਲਾਂ ਸੌ ਬਿਆਸੀ ਈਸਵੀ ਵਿੱਚ ਗੁਰੂ ਸਾਹਿਬ ਦੇ ਉੱਤੇ ਹਮਲਾ ਕਰ ਦਿੱਤਾ ਅਤੇ ਉਹ ਹਾਰ ਗਿਆ। ਇਸ ਤੋਂ ਬਾਅਦ ਰਾਜਾ ਭੀਮ ਚੰਦ ਨੇ ਕਈ ਛੋਟੇ-ਮੋਟੇ ਹਮਲੇ ਕੀਤੇ, ਪਰ ਕਾਮਯਾਬ ਨਾ ਹੋਇਆ। ਕੁਝ ਮਸੰਦਾਂ ਨੇ ਗੁਰੂ ਸਾਹਿਬ ਨੂੰ ਸਲਾਹ ਦਿੱਤੀ ਕਿ ਬਿਲਾਸਪੁਰ ਕਹਿਲੂਰ ਬਹੁਤ ਵੱਡੀ ਰਿਆਸਤ ਹੈ, ਇਸ ਦੇ ਨਾਲ ਲੜਾਈ ਨਾ ਛੇੜੋ, ਬਹੁਤ ਤੰਗ ਕਰੇਗਾ, ਪਰ ਗੁਰੂ ਸਾਹਿਬ ਨਾ ਮੰਨੇ। ਮਾਤਾ ਗੁਜਰੀ ਜੀ ਨੇ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਸਮਝਾਇਆ ਕਿ ਇੱਕ ਪਾਸੇ ਔਰੰਗਜ਼ੇਬ ਸਾਡੇ ਵਿਰੁੱਧ ਹੈ, ਦੂਜੇ ਪਾਸੇ ਪਹਾੜੀ ਰਾਜੇ ਹਨ। ਇਸ ਤਰ੍ਹਾਂ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ ਆਉਣ ਤੋਂ ਡਰਨਗੀਆਂ। ਸੰਗਤਾਂ ਦੇ ਨਾ ਆਉਣ ਦੇ ਕਾਰਨ ਆਮਦਨ ਘਟ ਜਾਵੇਗੀ। ਇਸ ਤਰ੍ਹਾਂ ਖਰਚਾ ਕਿਵੇਂ ਪੂਰਾ ਪੂਰੇ ਹੋਣਗੇ? ਤੁਸੀਂ ਬਹੁਤ ਤਾਦਾਦ ਦੇ ਵਿੱਚ ਸੂਰਬੀਰ ਯੋਧੇ ਰੱਖ ਲਏ ਹਨ, ਉਹਨਾਂ ਦੀਆਂ ਤਨਖਾਹਾਂ ਕਿੱਥੋਂ ਦੇਵੋਗੇ? ਤੁਸੀਂ ਦੋਵੇਂ ਪਾਸੇ ਲੜਾਈ ਨਾ ਲੜੋ, ਪਹਾੜੀ ਰਾਜਿਆਂ ਨਾਲ ਸੁਲ੍ਹਾ ਕਰ ਲਓ। ਗੁਰੂ ਸਾਹਿਬ ਦਾ ਮੇਦਨੀ ਪ੍ਰਕਾਸ਼ ਦੀ ਦਾਵਤ ਤੇ ਸਿਰਮੌਰ ਰਿਆਸਤ ਦੇ ਵਿੱਚ ਜਾਣਾ। ਆਸਾਮ ਦੇ ਰਾਜਾ ਰਤਨ ਰਾਏ ਨੇ ਗੁਰੂ ਸਾਹਿਬ ਨੂੰ ਹਾਥੀ ਦੇ ਕੇ ਇਹ ਬੇਨਤੀ ਕੀਤੀ ਸੀ ਕਿ।